ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ, ਤਾਂ ਤੁਸੀਂ ਦੇਖ ਰਹੇ ਹੋ Punjab Talks ਚੌਵੀ। ਅਠਾਰਾਂ ਫੀਸਦੀ gst ਨੂੰ ਪੂਰੀ ਤਰ੍ਹਾਂ ਹਟਾਉਣ ਦੇ ਨਾਲ ਜੀਵਨ ਅਤੇ ਸਿਹਤ ਬੀਮਾ ਦੇ ਪ੍ਰੀਮੀਅਮ ਸਸਤੇ ਹੋਏ ਨੇ। ਅਗਲੀ ਪੀੜ੍ਹੀ ਦੇ gst ਸੁਧਾਰਾਂ ਨਾਲ ਕੁੱਲ ਤਿੰਨ ਸੌ ਪਚੱਤਰ ਵਸਤੂਆਂ ਦੀ ਜਿਹੜੀ ਕੀਮਤਾਂ ਨੇ ਉਹ ਘਟ ਚੁੱਕੀਆਂ ਨੇ। ਪੰਜਾਬ ਦੇ ਸਾਬਕਾ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਮਨੋਰੰਜਨ ਕਾਲੀਆ ਨੇ ਇੱਕ ਪ੍ਰੈਸ ਬਿਆਨ ਦੇ ਵਿੱਚ ਕਿਹਾ ਹੈ ਕਿ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ gst ਸੁਧਾਰਾਂ ਨੇ ਮੱਧ ਵਰਗ ਅਤੇ ਉਸ ਤੋਂ ਹੇਠਲੇ ਲੋਕਾਂ ਦੇ ਲਈ ਰੋਜ਼ਾਨਾ ਵਰਤੋਂ ਦੀਆਂ ਵਸਤੂਆਂ ਨੂੰ ਸਸਤਾ ਕਰ ਦਿੱਤਾ ਹੈ। ਇਸ ਨਾਲ ਵਿਅਕਤੀ ਦੀ ਬਚਤ ਵਧੇਗੀ ਅਤੇ ਦੇਸ਼ ਦੀ ਅਰਥ ਵਿਵਸਥਾ ਨੂੰ ਵੀ ਹੁਲਾਰਾ ਮਿਲੇਗਾ। ਕਾਲੀਆ ਨੇ ਦੱਸਿਆ ਕਿ gst ਦੇ ਚਾਰ ਸਲੈਬ ਪੰਜ ਫੀਸਦੀ, ਬਾਰਾਂ ਫੀਸਦੀ, ਅਠਾਰਾਂ ਫੀਸਦੀ ਅਤੇ ਅਠਾਈ ਫੀਸਦੀ ਨੂੰ ਘਟਾ ਕੇ ਹੁਣ ਸਿਰਫ ਪੰਜ ਅਤੇ ਅਠਾਰਾਂ ਫੀਸਦੀ ਕਰ ਦਿੱਤਾ ਗਿਆ। ਸਿਰਫ ਆਲੀਸ਼ਾਨ ਵਸਤੂਆਂ ਤੇ ਚਾਲੀ ਫੀਸਦੀ gst ਲਾਗੂ ਰਹੇਗਾ। ਇਸ ਦੇ ਨਾਲ ਕਰਿਆਨੇ ਅਤੇ ਰੋਜ਼ਮਰਰਾ ਦੀਆਂ ਵਸਤੂਆਂ ਤੇ ਵੀ ਤੇਰਾਂ ਫੀਸਦੀ ਬਚਤ ਹੋਵੇਗੀ। ਸਟੇਸ਼ਨਰੀ, ਕੱਪੜੇ, ਜੂਤੇ ਅਤੇ ਦਵਾਈਆਂ ਤੇ ਸੱਤ ਫੀਸਦੀ ਤੋਂ ਲੈ ਕੇ ਬਾਰਾਂ ਫੀਸਦੀ ਤੱਕ ਦੀ ਬਚਤ ਹੋਵੇਗੀ। ਤਿੰਨ ਸੌ ਪੰਜਾਹ ਸੀਸੀ ਤੱਕ ਦੀ ਜਿਹੜੀ ਬਾਈਕ, ਸਕੂਟਰ ਤੇ ਅੱਠ ਹਜ਼ਾਰ ਰੁਪਏ ਅਤੇ ਬੱਤੀ ਇੰਚ ਤੋਂ ਵੱਡੇ ਟੀਵੀ ਤਿੰਨ ਹਜ਼ਾਰ ਪੰਜ ਸੌ ਰੁਪਏ ਅਤੇ ਏਸੀ ਤੇ ਅਠਾਈ ਸੌ ਰੁਪਏ ਤੱਕ ਦੀ ਬਚਤ ਹੋਵੇਗੀ, ਕਿਉਂਕਿ ਇਹਨਾਂ ਤੇ gst ਅਠਾਈ ਫੀਸਦੀ ਤੋਂ ਘਟਾ ਕੇ ਅਠਾਰਾਂ ਫੀਸਦੀ ਤੱਕ ਕਰ ਦਿੱਤੀ ਗਈ ਹੈ। ਛੋਟੀ ਕਾਰ ਖਰੀਦਣ ਵਾਲੇ ਸੱਤਰ ਹਜ਼ਾਰ ਰੁਪਏ ਅਤੇ ਅਠਾਰਾਂ ਸੌ ਸੀਸੀ ਤੱਕ ਦੇ ਟਰੈਕਟਰ ਨੂੰ ਚਾਲੀ ਹਜ਼ਾਰ ਰੁਪਏ ਤੱਕ ਤੁਸੀਂ ਹੁਣ ਬਚਾ ਸਕਦੇ ਹੋ, ਕਿਉਂਕਿ ਟਰੈਕਟਰ ਅਤੇ gst ਬਾਰਾਂ ਅਠਾਰਾਂ ਫੀਸਦੀ ਤੋਂ ਘਟਾ ਕੇ ਹੁਣ ਸਿਰਫ ਪੰਜ ਫੀਸਦੀ ਤੱਕ ਕਰ।
ਜਦੋਂ ਗਵਰਨਮੈਂਟ ਪਹਿਲਾਂ ਲਗਾਉਂਦੀ ਹੈ ਤਾਂ ਉਦੋਂ ਹੁੰਦਾ ਕਿ ਰੈਵਨਿਊ ਕਲੈਕਟ ਕਰਨਾ ਹੈ, ਤਾਂ ਸਾਰਾ ਸਿਨੈਰੀਓ ਜਿਹੜਾ ਹੈਗਾ ਟੋਟੈਲਿਟੀ ਦੇਖਿਆ ਜਾਂਦਾ ਹੈ। ਤੇ ਟੋਟੈਲੀ ਟੋਟੈਲਿਟੀ ਜਿਹੜਾ ਹੈਗਾ, ਫਿਰ ਉਹਨਾਂ ਨੇ ਅੱਠ ਸਾਲ ਤੋਂ ਬਾਅਦ ਜਿਹੜਾ ਹੈਗਾ ਇੱਕ ਰਿਲੀਫ ਦਿੱਤਾ ਔਰ ਰਿਲੀਫ ਦਿੱਤਾ ਔਰ ਮੇਜਰ ਰਿਲੀਫ ਦਿੱਤਾ ਕਿ ਕਿਸੇ ਵੀ ਜਿਹੜਾ ਹੈਗਾ ਕਭੀ ਕੋਈ ਸਾਈਡ ਵੀ ਤੁਸੀਂ ਆਪਣੇ ਜੀਵਨ ਦੀ ਦੇਖ ਲਓ, ਹਰ ਇੱਕ ਜਗ੍ਹਾ ਜਿਹੜਾ ਹੈਗਾ ਰਿਲੀਫ ਦਿੱਤਾ। ਔਰ ਜਿਹੜਾ ਹਾਈ ਇਨਕਮ ਗਰੁੱਪ ਹੈ, ਉਹਨਾਂ ਨੂੰ ਚਾਲੀ ਪਰਸੈਂਟ ਲਗਾਇਆ ਰਾ ਜਿਹੜਾ ਹੈਗਾ ਕਿ ਰਿਚ ਜਿਹੜੇ ਹੈਗੇ ਆ।
ਸਰ, ਅੱਠ ਸਾਲ ਬੜਾ ਲੰਬਾ ਸਮਾਂ ਹੁੰਦਾ।
ਦੇਖੋ, ਇਸ ਤਰ੍ਹਾਂ ਇਹ ਤਾਂ ਪਾਲਿਸੀਜ਼ ਹੁੰਦੀਆਂ। ਆਪਾਂ ਕਹੀਏ ਕਿ ਵੀ ਇਹ ਹੁਣ ਕਿਉਂ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ ਜਾਂ ਬਾਅਦ ਚੋਂ ਕਿਉਂ ਕੀਤਾ, ਇਹ ਇੱਕ ਪਾਲਿਸੀਜ਼ ਹੁੰਦੀਆਂ ਹੈਗੀਆਂ ਤੋ ਗਵਰਨਮੈਂਟ ਦੀਆਂ ਕਿ ਵੀ ਅੱਜ ਗਵਰਨਮੈਂਟ ਨੇ ਕਿ ਵੀ ਜਿਹੜਾ ਰੈਵਨਿਊ ਹੈਗਾ ਉਹ ਵੀ ਅਲਟੀਮੇਟਲੀ ਜਨਤਾ ਦੇ ਭਲੇ ਲਈ ਲੱਗਦਾ। ਜਿੰਨਾ ਪਹਿਲਾਂ ਵੀ ਰੈਵਨਿਊ ਇਕੱਠਾ ਕੀਤਾ, ਉਹਦੇ ਵਿੱਚ ਤੁਸੀਂ ਇਹ ਦੇਖੋ ਕਿ ਵੀ ਜਿਹੜੀਆਂ ਫੋਰ ਲੇਨਿੰਗ ਜਿਹੜੀ ਹੈਗੀ ਆ, ਸੜਕਾਂ ਦਾ ਜਾਲ ਵਿਛਿਆ ਹੈਗਾ, ਉਹ ਉਹਦਾ ਹੀ ਨਤੀਜਾ ਹੈ। ਸੋ ਐਸਾ ਨਹੀਂ ਹੈ ਕਿ ਵੀ ਇਹ ਤਾਂ ਇੱਕ ਰੈਵਨਿਊ ਜਨਰੇਟ ਕਰਨਾ, ਫਿਰ ਰੈਵਨਿਊ ਦਾ ਰਿਲੀਫ ਦੇਣਾ, ਇਹ ਇੱਕ ਪਾਲਿਸੀ ਦਾ ਹਿੱਸਾ ਹੁੰਦਾ। ਔਰ ਇਹਦੇ ਵਿੱਚ ਆਪਾਂ ਕਹੀਏ ਕਿ ਵੀ ਪਹਿਲਾਂ ਕਿਉਂ ਕੀਤਾ ਤੇ ਐਤਕੀ ਕਿਉਂ ਕੀਤਾ, ਕਿਉਂਕਿ ਇਹ ਇੱਕ ਨੀਤੀ ਦੇ ਹਿਸਾਬ ਨਾਲ ਹੁੰਦਾ ਹੈ।
ਸਰ, ਪੈਟਰੋਲ ਪਦਾਰਥ gst ਕੇ ਨਹੀਂ ਘਟਾ ਰਹੀ।
ਉਹਨਾਂ ਕੀ ਕਾਰਨ?
ਹਾਂਜੀ।
ਪੈਟਰੋਲੀਅਮ ਪਦਾਰਥ ਜਿੰਨੇ ਰਹਿ ਗਏ, gst ਦਾਇਰੇ ਨਹੀਂ ਲਾਏ।
ਹਾਂ, ਉਹ ਵੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਨੈਕਸਟ ਜਨਰੇਸ਼ਨ ਜਿਹੜਾ ਹੈਗਾ ਰਿਫਾਰਮਸ ਇੱਕ ਹੋਰ ਹੋ ਜਾਏਗਾ। ਐਸਾ ਨਹੀਂ, ਇਹ ਤਾਂ ਗਵਰਨਮੈਂਟ ਦੀਆਂ ਪਾਲਿਸੀਜ਼ ਹੁੰਦੀਆਂ ਔਰ ਇਹ ਰੈਵਨਿਊ ਜਿਹੜਾ ਹੈਗਾ ਅਲਟੀਮੇਟਲੀ ਤਾਂ ਹੁੰਦਾ ਕਿ ਵੀ ਜੇ ਤੋਂ ਟੈਕਸ ਲੈਂਦੀ ਹੈ, ਉਹ ਵੀ ਜਨਤਾ ਦੇ ਭਲੇ ਲਈ ਖਰਚ ਕੀਤਾ ਜਾਂਦਾ। ਸਰਕਾਰਾਂ ਹੋਰ ਗੱਲ ਕਰਦੀਆਂ ਹੁਣ, ਜਿਹੜੀ ਮੈਡੀਸਨ ਦੇ ਉੱਤੇ ਜਿਹੜਾ ਹੈਗਾ ਰਿਲੀਫ ਦਿੱਤਾ, ਸੱਚ ਇਹਦੇ ਵਿੱਚ ਬਹੁਤ ਵੱਡਾ ਹੈਗਾ। ਤੋ ਮਤਲਬ ਕੋਈ ਵੀ ਜਿਹੜਾ ਹਿੱਸਾ ਜਿਹੜਾ ਜੀਵਨ ਦਾ ਹੈਗਾ, ਉਹਨੂੰ ਇਸ ਵਾਰੀ ਜਿਹੜਾ ਹੈਗਾ ਕਵਰ ਕੀਤਾ ਕਿ ਵੀ ਤੁਹਾਨੂੰ ਆਮ ਆਵਾਮ ਨੂੰ, ਆਮ ਜਨਤਾ ਨੂੰ ਜਿਹੜਾ ਹੈਗਾ ਇੱਕ ਮੇਜਰ ਰਿਲੀਫ ਦਿੱਤਾ ਹੈ।
ਸਰ, ਤੁਸੀਂ ਕਹਿ ਰਹੇ ਹੋ ਅੱਠ ਸਾਲ ਤਾਂ ਆਪਾਂ ਨੂੰ ਲਾਇਆ ਕਿ ਮਤਲਬ ਸੜਕਾਂ ਵਿਛਾਣੇ ਕੀ ਜਾਂ ਵਿਕਾਸ ਕਾਰਜ, ਹੁਣ ਵਿਕਾਸ ਕਾਰਜ ਅਸਰ ਨਹੀਂ ਹੋਊਗਾ ਫਿਰ?
ਹਾਂਜੀ।
ਹੁਣ ਵਿਕਾਸ ਕਾਰਜ ਪ੍ਰਭਾਵਿਤ ਨਹੀਂ ਹੋ?
ਉਹ ਉਹਨਾਂ ਨੇ ਬੈਲੈਂਸ ਕੀਤਾ ਨਾ ਜੀ, ਉਹਨਾਂ ਨੇ ਜਿਹੜਾ ਚਾਲੀ ਪਰਸੈਂਟ ਲਗਾਤਾ ਇੱਕ ਸਾਈਡ ਤੇ, ਉਹ ਵੀ ਹੈਗਾ ਕਿ ਵੀ ਆਪਾਂ ਉਹ ਦੇਖਣਾ ਹੁੰਦਾ ਸਾਰੀਆਂ ਚੀਜ਼ਾਂ ਕਿ ਰੈਵਨਿਊ ਦੇਸ਼ ਦਾ ਘਟੇ ਵੀ ਨਾ ਔਰ ਰਿਲੀਫ ਵੀ ਦਿੱਤਾ ਜਾਵੇ। ਸੋ ਇਹ ਦੋਨੋਂ ਚੀਜ਼ਾਂ ਚੱਲਦੀਆਂ, ਬੈਲੈਂਸ ਹੁੰਦਾ ਇਕਨੋਮੀ ਦਾ। ਤੋ ਉਹਦੇ ਵਿੱਚ ਐਸਾ ਨਹੀਂ ਹੁੰਦਾ ਕਿ ਵੀ ਅਸੀਂ ਕਿ ਕਿਉਂ ਕੀਤਾ, ਇਹ ਪ੍ਰਸ਼ਨ ਨਹੀਂ ਹੁੰਦਾ। ਹੁੰਦਾ ਕਿ ਵੀ ਪਹਿਲਾਂ ਜਿਹੜਾ ਪਹਿਲਾਂ ਵੀ ਰੈਵਨਿਊ ਜਨਰੇਟ ਹੋਇਆ, ਉਹ ਵੀ ਜਨਤਾ ਦੇ ਭਲੇ ਲਈ ਕੀਤਾ ਨਾ, ਉਹ ਵੀ ਵਿਕਾਸ ਦੀ ਗਤੀਸ਼ੀਲਤਾ ਆਈ ਹੈ। ਪਹਿਲਾਂ ਜਦੋਂ ਅਰਥ ਵਿਵਸਥਾ ਜਦੋਂ ਮੋਦੀ ਸਾਹਿਬ ਨੇ ਟੇਕ ਓਵਰ ਕੀਤੀ, ਉਹ ਦਸਵੇਂ ਨੰਬਰ ਤੇ ਸੀ, ਠੀਕ ਹੈ ਨਾ? ਹੁਣ ਆਪਾਂ ਚੌਥੇ ਨੰਬਰ ਤੇ। ਤੋ ਇਹ ਜਿਹੜਾ ਹੈਗਾ ਇਸੇ ਗੱਲਾਂ ਦਾ ਨਤੀਜਾ ਹੈ।
ਆਪਣਾ ਉਹ
ਅਜੇ ਜੀ, ਪੰਜਾਬ ਸਰਕਾਰ ਨੇ ਕੱਲ੍ਹ ਦਸ ਲੱਖ ਦਾ ਬੀਮਾ ਯੋਜਨਾ ਕੀਤੀ, ਪਰ ਬਜਟ 'ਚ ਕੋਈ ਪੈਸਾ ਨਹੀਂ ਸੀ ਰੱਖਿਆ। ਲੱਗਦਾ ਕਿ ਸਕੀਮ ਕਾਮਯਾਬ ਹੋ?
ਗੱਲ ਇਹ, ਉਹਨਾਂ ਦੀ ਕੋਈ ਸਕੀਮ ਕਾਮਯਾਬ ਹੋਈ ਹੈ ਹਾਲੇ ਤੱਕ? ਉਹਨਾਂ ਦਾ ਹਜ਼ਾਰ ਰੁਪਈਆ ਦੇਣ ਦਾ ਵੀ ਕਿਹਾ ਸੀਗਾ, ਵਾਅਦਾ ਕੀਤਾ ਸੀਗਾ, ਆਇਆ ਮਹਿਲਾਵਾਂ ਨੂੰ? ਉਹ ਤਾਂ ਉਹਨਾਂ ਨੇ ਦੋ ਹਜ਼ਾਰ ਬਾਈ ਦਾ ਵਾਅਦਾ ਕੀਤਾ ਹੈਗਾ, ਅੱਜ ਪੱਚੀ ਹੋ ਗਈ ਹੈ। ਤੁਸੀਂ ਪੁੱਛੋ ਤਾਂ ਸਹੀ। ਤੇ ਜਿਹੜਾ ਹੁਣ ਜਿਹੜਾ ਉਹਨਾਂ ਨੇ ਕੀਤਾ, ਉਹਦਾ ਸਿਰਫ ਗੱਪਾਂ ਦਾ ਕੜਾਹ ਹੈ ਉਹਨਾਂ ਦਾ, ਠੀਕ ਹੈ ਨਾ? ਤੇ ਉਹਦੇ ਵਿੱਚ ਹੁਣ ਆਉਣ ਵਾਲੇ ਸਮੇਂ ਤੇ ਕਿੰਨਾ ਕੁ ਗਰਾਊਂਡ ਤੇ ਜਾਂਦੀ ਹੈ, ਕੁਐਸਚਨ ਮਾਰਕ ਹੈ। ਤੇ ਜੇ ਉਹਨਾਂ ਨੇ ਇਹੀ ਕਰਨਾ ਸੀਗਾ ਤੇ ਆਯੁਸ਼ਮਾਨ ਭਾਰਤ ਚ ਕਿਉਂ ਨਹੀਂ ਕੰਟਰੀਬਿਊਟ ਕੀਤਾ ਉਹਨਾਂ ਨੇ?
ਆਲਰੇਡੀ ਪੰਜ ਲੱਖ ਦਾ ਉੱਤੇ ਸੀਗਾ।
ਹਾਂ, ਉਹ ਤੁਸੀਂ ਤੁਸੀਂ ਜਿਹੜਾ ਹੈਗਾ ਕਿ ਜਿਹੜਾ ਪੰਜ ਲੱਖ ਦੀ ਸਕੀਮ ਗਵਰਨਮੈਂਟ ਆਫ ਇੰਡੀਆ ਦੀ ਸੀਗੀ, ਉਹਦੇ ਚ ਕੰਟਰੀਬਿਊਟ ਕਰਦੇ ਤੇ ਅੱਜ ਮੇਜਰ ਰਿਲੀਫ ਹੁੰਦਾ। ਅਸੀਂ ਕਹਿੰਦੇ ਕਿ ਅਸੀਂ ਆਪਣਾ ਕਰਨਾ, ਆਪਣੀ ਡਫਲੀ ਅਲੱਗ ਵਜਾਣੀ। ਗੱਲ ਤਾਂ ਇਸ ਗੱਲ ਦੀ ਹੈ ਮਾਨ ਸਾਹਿਬ ਦੀ।
सर, दो हज़ार सत्ताईस में भाजपा अपने किस रूप में पेश करोगी? अकेले लड़ोगी चुनाव या किसी पार्टी ਨਾਲ ਸਮਝੌਤਾ?
ਦੇਖੋ, ਗੱਲ ਇਹ ਹੈ ਕਿ ਅੱਜ ਦੀ ਸਥਿਤੀ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਪੰਜਾਬ ਦੇ ਲੋਕਾਂ ਨੇ ਅਜ਼ਮਾ ਲਿਆ ਤੇ ਹੁਣ ਇੱਕੋ ਹੀ ਆ ਪਾਰਟੀ ਕਿ ਪੰਜਾਬ ਦਾ ਜੇ ਕੋਈ ਭਲਾ ਕਰ ਸਕਦਾ, ਜੇ ਵਿਕਾਸ ਕਰਾ ਸਕਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਹੈ। ਔਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਸੱਤਾ ਚ ਆਊਗੀ, ਡਬਲ ਇੰਜਨ ਦੀ ਸਰਕਾਰ ਬਣੇਗੀ ਔਰ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ।
ਪਰ ਪਾਸਟ ਵਿੱਚ ਜਿੰਨੇ ਵੀ ਇਲੈਕਸ਼ਨ ਹੋਏ, ਉਹਦੇ ਵਿੱਚ ਭਾਜਪਾ ਤਾਂ ਲਗਾਤਾਰ।
ਦੇਖੋ, ਜਿਹੜਾ ਬਾਈ ਇਲੈਕਸ਼ਨ ਹੁੰਦਾ ਹੈ ਨਾ, ਇਹ ਜਨਰਲੀ ਆਪਾਂ ਕਹੀਏ ਨਾ, ਲੋਕੀ ਹੁਣ ਸਿਆਣੇ ਹੋ ਗਏ ਆ, ਜਿਹਨੂੰ ਇੱਕ ਵਾਰੀ ਪਾਵਰ 'ਚ ਦਿੰਦੇ ਨਾ ਜਨਰਲ ਇਲੈਕਸ਼ਨ ਦੇ ਵਿੱਚ ਜਾਂ ਅਸੈਂਬਲੀ ਇਲੈਕਸ਼ਨ ਦੇ ਵਿੱਚ, ਉਹਨੂੰ ਬਾਈ ਇਲੈਕਸ਼ਨ ਜਿਤਾਉਂਦੇ ਹੀ ਜਿਤਾਉਂਦੇ ਆ। ਇਹ ਪ੍ਰਿੰਸੀਪਲ ਹੈ। ਹੁਣ ਜਦੋਂ ਅਕਾਲੀ ਭਾਜਪਾ ਸਰਕਾਰ ਸੀਗੀ, ਅਸੀਂ ਵੀ ਸਾਰੇ ਜਿੱਤੇ, ਫਿਰ ਅਗਲੇ ਨੇ ਬਦਲ ਦਿੱਤਾ।
ਸਰ, ਜਾਖੜ ਸਾਹਿਬ ਕੋ ਬਿਆਨ ਆਉਂਦਾ ਹਮੇਸ਼ਾ,
ਠੀਕ ਹੈ ਨਾ? ਸੋ ਇਸ ਨਾਤੇ ਇਹ ਇਹ ਜਿਹੜਾ ਬਾਈ ਇਲੈਕਸ਼ਨ ਹੈ, ਉਹ ਪੈਰਾਮੀਟਰ ਨਹੀਂ ਹੈ।
ਸਰ, ਜਾਖੜ ਸਾਹਿਬ ਦਾ ਹਮੇਸ਼ਾ ਬਿਆਨ ਆਉਂਦਾ ਹੈ ਕਿ ਪੰਥ ਨੂੰ ਮਜ਼ਬੂਤ ਕਰਨ ਵਾਸਤੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਕਹੀਂ ਲੱਗਦਾ ਨਹੀਂ ਕਿ ਆने ਵਾਲੇ ਟਾਈਮ 'ਚ ਕੁਛ ਨਾ ਕੁਛ ਚੱਲ ਰਿਹਾ ਜਿਹੜਾ?
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਬਾਕੀ ਅਲਾਇੰਸ ਹੋਣਾ, ਕਿਹਦੇ ਨਾਲ ਹੋਣਾ, ਕੀ ਹੈ, ਸਾਡੇ ਕੇਂਦਰੀ ਨੇਤਰਤਵ ਡਿਸਾਈਡ ਕਰਦਾ ਹੈ। ਸੋ ਇਹਦੇ ਵਿੱਚ ਅਸੀਂ ਕਹੀਏ ਕਿ ਕੋਈ ਵੀ ਸਟੇਟ ਲੀਡਰ, ਠੀਕ ਹੈ, ਕੋਈ ਬਿਆਨ ਦਿੰਦਾ, ਕੋਈ ਵਿਅਕਤੀ ਜ਼ਿੰਮੇਵਾਰ ਦਿੰਦਾ ਬਿਆਨ, ਲੇਕਿਨ ਅਲਟੀਮੇਟਲੀ ਡਿਸੀਜਨ ਸਾਡਾ ਨੈਸ਼ਨਲ ਲੀਡਰਸ਼ਿਪ ਦਾ ਹੁੰਦਾ ਹੈ।
ਸਰ, ਆਪਣੇ
ਤੋਂ ਉਸ ਨਾਤੇ ਉਹ ਵੀ ਸੁਝਾਅ ਦਿੰਦੇ ਹੈ।
ਵੋਟ ਚੋਰੀ ਦਾ ਵੋਟ ਚੋਰੀ ਦਾ ਬੜਾ ਰਾਹੁਲ ਗਾਂਧੀ ਨੇ ਮੁੱਦਾ ਉਠਾਇਆ, ਉਹਦੇ ਬਾਰੇ ਕੀ ਕਹਿਣਾ ਹੈਗਾ?
ਸਰ, ਅੱਜ ਅੱਜ ਤੋਂ ਅੱਜ ਤੋਂ ਸੂਬਾ ਸਰਕਾਰ ਨੇ ਇੱਕ ਕਾਰਡ ਜਾਰੀ ਕਰਤਾ ਦਸ ਲੱਖ ਤੱਕ ਹੈਲਥ ਇੰਸ਼ੋਰੈਂਸ ਦਾ। ਲੱਗਾ ਵੀ ਕਿੱਥੇ ਤੱਕ ਇਹ ਕਾਰਗਰ ਸਾਬਤ ਹੋ ਸਕਦਾ?
ਮੈਂ ਹੁਣੇ ਜਵਾਬ ਤਾਂ ਦਿੱਤਾ ਤੁਹਾਨੂੰ, ਤੁਸੀਂ ਧਿਆਨ ਨਹੀਂ ਕੀਤਾ ਕਿ ਬਜਟ 'ਚ ਕੋਈ, ਅੱਛਾ
ਲੇਟ ਆਇਆ, ਲੇਟ ਆਇਆ।
ਸਰ, ਵੋਟ ਚੋਰੀ ਬਾਰੇ ਦੱਸੋ ਜੀ, ਆਪਣੇ ਰਾਹੁਲ ਗਾਂਧੀ ਕਹਿ ਰਹੇ ਆ।
ਅੱਛਾ, ਗੱਲ ਇਹ ਹੈ ਕਿ ਬਜਟ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈ ਤੇ ਮੁੱਖ ਮੰਤਰੀ ਜੀ ਅਨਾਉਂਸ ਕਰਦੇ ਪਏ ਆ, ਤੇ ਅੱਗੇ ਜਿਹੜੇ ਵਾਅਦੇ ਕੀਤੇ ਉਹ ਕਿਹੜੇ ਪੂਰੇ ਹੋਏ ਆ? ਆਪਾਂ ਕਹੀਏ ਹਜ਼ਾਰ ਰੁਪਈਆ ਛੋਟਾ ਸੀ ਵਾਅਦਾ ਪਹਿਲਾਂ ਤਾਂ, ਜਿਹੜਾ ਬਾਈ ਦੇ ਵਿੱਚ ਜਦੋਂ ਸੱਤਾ 'ਚ ਆਏ ਆ, ਉਦੋਂ ਜਿਹੜਾ ਵਾਅਦਾ ਕੀਤਾ ਸੀਗਾ ਉਹਨਾਂ ਨੇ, ਉਹ ਤਾਂ ਪੂਰਾ ਕੀਤਾ ਨਹੀਂ। ਹੁਣ ਦਸ ਲੱਖ ਦਾ ਪੂਰਾ ਹੋ ਜਾਊਗਾ। ਫਿਰ ਜਿਹੜਾ ਆਯੁਸ਼ਮਾਨ ਭਾਰਤ, ਉਹਦੇ 'ਚ ਇਹਨਾਂ ਨੇ ਕੰਟਰੀਬਿਊਟ ਕੀਤਾ ਨਹੀਂ। ਉਹ ਜਿਹੜੀ ਪੰਜ ਲੱਖ ਦੀ ਇੰਸ਼ੋਰੈਂਸ ਸੀਗੀ ਕਿ ਵੀ ਸੈਂਟਰਲ ਗਵਰਨਮੈਂਟ ਜਿਹੜਾ ਹੈਗਾ ਮਦਦ ਵੀ ਕਰਦੀ ਪਈ ਸੀਗੀ, ਉਹ 'ਚ ਆਪਾਂ ਕੰਟਰੈਕਟ ਨੇ ਕੰਟਰੀਬਿਊਟ ਨਹੀਂ ਕੀਤਾ ਔਰ ਲਾਗੂ ਨਹੀਂ ਕੀਤੀ ਪੰਜਾਬ ਦੇ ਵਿੱਚ। ਕਿਉਂ? ਤੇ ਆਪਾਂ ਦਸ ਲੱਖ ਜਿਹੜੀ ਹੈਗੀ ਉਹ ਦੇ ਦੇਵਾਂਗੇ, ਕਿਆ ਬਾਤ ਹੈ। ਉਹ ਤਾਂ ਹੁਣ ਗੱਲ ਇਹ ਹੈਗਾ ਕਿ ਵੀ ਸਤਾਈ ਦਾ ਇਲੈਕਸ਼ਨ ਨਜ਼ਰ ਆ ਰਿਹਾ ਤੇ ਹੁਣ ਇਹ ਇਦਾਂ ਦੇ ਵਾਅਦੇ ਖੋਖਲੇ ਤੇ ਕਰ ਰਹੇ ਆ। ਹੁਣ ਤੁਸੀਂ ਜਿਹੜਾ ਮਨੀਸ਼ ਸਿਸੋਦੀਆ ਹੈ, ਪੂਰਵ ਉਪ ਮੁੱਖ ਮੰਤਰੀ ਹੈਗੇ ਆ ਇਹ ਆਪਣੇ ਦਿੱਲੀ ਪ੍ਰਦੇਸ਼ ਦੇ, ਉਹ ਬੋਲਦੇ ਆ, ਕਹਿੰਦੇ ਜੀ ਸਾਮ ਦਾਮ ਦੰਡ ਭੇਦ ਕਰਕੇ ਸਰਕਾਰ ਲਿਆਣੀ ਲਿਆਣੀ ਹੈ, ਨਾ ਦਿੱਲੀ ਚਾਹੀ ਤੇ ਇੱਥੇ ਵੀ ਨਹੀਂ ਆਣੀ।
ਸਰ, ਵੋਟ ਚੋਰੀ ਆਇਆ ਜੀ, ਰਾਹੁਲ ਗਾਂਧੀ ਨੇ ਮੁੱਦਾ ਉਠਾਇਆ, ਉਹਦੇ ਬਾਰੇ।
ਸਰ, ਸੇਵਾ ਪਖਵਾੜਾ ਇੱਕ ਭਾਜਪਾ ਵੱਲੋਂ ਚਲਾਇਆ ਜਾ ਰਿਹਾ ਸੇਵਾ ਪਖਵਾੜਾ ਜਿਹੜਾ, ਉਹਦੇ ਵਿੱਚ ਰਕਤਦਾਨ ਤਾਂ ਕੀਤਾ ਜਾ ਰਿਹਾ, ਪਰ ਸਾਫ਼ ਸਫਾਈ ਦਾ ਵੀ ਇਹ ਜਿਹੜੀ ਮੁਹਿੰਮ ਆ।
ਹਾਂਜੀ, ਦੇਖੋ, ਇਸ ਤਰ੍ਹਾਂ ਹੈ ਸੇਵਾ, ਕਿਉਂਕਿ ਬਾੜ ਦਾ ਫਲੱਡ ਇਫੈਕਟਡ ਜਿਹੜਾ ਪੰਜਾਬ ਹੈਗਾ, ਤੇ ਉਸ ਲਈ ਜ਼ਿਆਦਾ ਕੰਮ ਅਸੀਂ ਉਹਨਾਂ ਇਲਾਕਿਆਂ ਵਿੱਚ ਜ਼ਿਆਦਾ ਕਰ ਰਹੇ ਹਾਂ, ਠੀਕ ਹੈ ਨਾ? ਸੋ ਸਾਡੀ ਕੰਸੰਟਰੇਸ਼ਨ ਉਹਨਾਂ ਦੇ ਉੱਤੇ ਹੈਗੀ ਹੈ।
ਸਰ, ਜਿਸ ਦਾ ਖੇਤ ਜਿਸ ਦਾ ਖੇਤ
ਸਰ, ਸਾਫ਼ ਸਫਾਈ ਦਾ ਵੀ, ਪਰ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸਾਫ਼ ਸਫਾਈ ਦਾ ਬਿਲਕੁਲ ਬੁਰਾ ਹਾਲ ਹੈ।
ਭਾਈ ਸਾਹਿਬ, ਸਾਫ ਸਫਾਈ ਜਿਹੜੀ ਸਰਕਾਰ ਹੈ, ਜਿਹੜੀ ਜਿਹੜੀ ਅੱਜ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ, ਉਹਨਾਂ ਦੀਆਂ ਮਿਊਨਿਸਪੈਲਿਟੀਆਂ, ਉਹਨਾਂ ਦੀਆਂ ਕਾਰਪੋਰੇਸ਼ਨਸ ਹੈ, ਤੇ ਇਹ ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈਗੀ ਹੈ।
ਤੇ ਜਦੋਂ ਜੇ ਸਟ੍ਰਾਈਕ ਤੇ ਚਲੇ ਗਏ, ਹੁਣ ਸਤਾਈ ਚ ਬਦਲਾਅ ਲਿਆਓ, ਫਿਰ ਕਰਾਂਗੇ ਪੂਰੀ ਤਰ੍ਹਾਂ। ਤੁਹਾਡੇ ਵੇਲੇ ਅਸੀਂ ਜਦੋਂ ਅਕਾਲੀ ਬੀਜੇਪੀ ਸਰਕਾਰ ਸੀ, ਉਦੋਂ ਕੰਮ ਹੋਇਆ ਕਿ ਨਹੀਂ ਹੋਇਆ?
ਸਰ, ਹੜ੍ਹ ਪੀੜਤਾਂ ਨੂੰ ਅਨਾਉਂਸ ਹੋਇਆ ਸੀ ਜਿਸ ਦਾ ਖੇਤ ਉਸਦੀ ਰੇਤ, ਪਰ ਅੱਜ ਜਦੋਂ ਕਿਸਾਨ ਉਸ ਰੇਤ ਨੂੰ ਚੱਕਣ ਜਾਂਦਾ ਪਿਆ ਤਾਂ ਉਹਨੂੰ ਫਿਰ ਵਿਵਾਦ ਝੱਲਣੇ ਪੈ ਰਹੇ।
ਭਾਈ ਸਾਹਿਬ, ਉਹਨਾਂ ਦੇ ਵਾਅਦੇ ਸਭ ਝੂਠੇ ਹੁੰਦੇ, ਖੋਖਲੇ ਹੁੰਦੇ ਆ। ਗੱਲ ਤਾਂ ਇਸ ਗੱਲ ਦੀ ਹੈ, ਮੁੱਖ ਮੰਤਰੀ ਸਾਹਿਬ ਜਿਹੜੇ ਬਣਾਏ ਹੈਗੇ ਆ, ਉਹਨਾਂ ਦਾ ਸਭ ਵਾਅਦੇ ਗੱਪਾਂ ਹੀ ਹੁੰਦੀਆਂ ਪੂਰੀ ਤਰ੍ਹਾਂ। ਬੱਲੇ ਬੱਲੇ ਬਸ ਗੱਪਾਂ ਦਾ ਕਰ ਦਿੰਦੇ ਬਸ, ਹੋਰ ਤਾਂ ਕੋਈ ਰੌਲਾ ਹੀ ਕੋਈ ਨਹੀਂ ਉਹਨਾਂ ਦਾ।